ਹਾਂਜੀ ਦੋਸਤੋ, ਕੀ ਗਰਮੀ ਦੇ ਕਾਰਨ ਤੁਸੀਂ ਵੀ ਹੋ ਪਰੇਸ਼ਾਨ? ਤੁਸੀਂ ਵੀ ਚਾਹੁੰਦੇ ਹੋ ਗਰਮੀ ਤੋਂ ਰਾਹਤ ਪਾਉਣਾ ਅਤੇ ਤੁਸੀਂ ਵੀ ਚਾਹੁੰਦੇ ਹੋ ਵਾਟਰ ਪਾਰਕ ਦਾ ਆਨੰਦ ਲੈਣਾ ਅਤੇ ਬਾਹਰ ਭੀੜ ਭੜੱਕੇ ਵਾਲੇ ਵਾਟਰ ਪਾਰਕ ਤੋਂ ਤੁਸੀਂ ਵੀ ਹੋ ਚੁੱਕੇ ਹੋ ਪਰੇਸ਼ਾਨ, ਤਾਂ ਹੁਣ ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ। ਹੁਣ ਤੁਹਾਨੂੰ ਵਾਟਰ ਪਾਰਕ ਦੇ ਲਈ ਕਿਸੇ ਵੀ ਜਗ੍ਹਾ ਜਾਣ ਦੀ ਜ਼ਰੂਰਤ ਨਹੀਂ। ਪਨਜੋਏ, ਬਠਿੰਡਾ, ਲੁਧਿਆਣਾ ਅਤੇ ਹੋਰ ਕਿਸੇ ਵੀ ਜਗ੍ਹਾ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਦਾ ਵਿੰਟੇਜ ਤੁਹਾਡੇ ਲਈ ਲੈ ਕੇ ਆਇਆ ਹੈ ਬਰਨਾਲਾ ਦੇ ਵਿੱਚ ਹੀ ਵਾਟਰ ਪਾਰਕ, ਜਿੱਥੇ ਤੁਹਾਨੂੰ ਤਿੰਨ ਤਰ੍ਹਾਂ ਦੇ ਸਵੀਮਿੰਗ ਪੂਲ ਦਾ ਆਨੰਦ ਮਿਲੇਗਾ। ਉੱਥੇ ਹੀ ਖੁੱਲ੍ਹਾ ਡੁੱਲਾ ਹਰਿਆ ਭਰਿਆ ਐਨਵਾਇਰਮੈਂਟ, ਜਿੱਥੇ ਤੁਸੀਂ ਪਾਰਟੀ ਤਾਂ ਕਰ ਹੀ ਸਕਦੇ ਹੋ, ਨਾਲ ਨਾਲ ਇਸ ਐਨਵਾਇਰਮੈਂਟ ਦੇ ਵਿੱਚ ਤੁਸੀਂ ਫੋਟੋ ਸ਼ੂਟ ਵੀ ਕਰ ਸਕਦੇ ਹੋ। ਦਾ ਵਿੰਟੇਜ ਦੇ ਵੱਲੋਂ ਤੁਹਾਡੇ ਲਈ ਗਰਮੀਆਂ ਦਾ ਵੱਡਾ ਤੋਹਫਾ ਦਿੰਦਿਆਂ ਹੋਇਆਂ ਜਿੱਥੇ ਹਰ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ ਹੈ, ਉੱਥੇ ਹੀ ਰੇਨ ਡਾਂਸ ਅਤੇ ਸਵੀਮਿੰਗ ਪੂਲ ਸਮੇਤ ਤੁਹਾਡੇ ਲਈ ਗਰਮੀਆਂ ਦੇ ਮੱਦੇਨਜ਼ਰ ਇੱਕ ਵੱਡਾ ਸਵੀਮਿੰਗ ਪੂਲ ਬਣਾਇਆ ਗਿਆ ਹੈ। ਤਾਂ ਜਿੱਥੇ ਤੁਹਾਨੂੰ ਹੁਣ ਪਨਜੋਏ ਵਾਟਰ ਪਾਰਕ ਲੁਧਿਆਣਾ, ਜਲੰਧਰ, ਬਠਿੰਡਾ ਅਤੇ ਹੋਰ ਕਿਸੇ ਵੀ ਜਗ੍ਹਾ ਜਾਣ ਦੀ ਜ਼ਰੂਰਤ ਨਹੀਂ। ਦਾ ਵਿੰਟੇਜ ਦੇ ਵਿੱਚ ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਦਾ ਵਿੰਟੇਜ ਦੇ ਵੱਲੋਂ ਗਾਹਕਾਂ ਦੀ ਮੰਗ ਦੇ ਉੱਪਰ ਅਤੇ ਪੁਰਜ਼ੋਰ ਡਿਮਾਂਡ ਦੇ ਉੱਪਰ ਇੱਕ ਵੱਡਾ ਸਵੀਮਿੰਗ ਪੂਲ ਬਣਾਇਆ ਗਿਆ ਹੈ। ਉੱਥੇ ਹੀ ਇਹ ਸਵੀਮਿੰਗ ਪੂਲ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਫਾਈ ਦਾ ਧਿਆਨ ਰੱਖਿਆ ਗਿਆ, ਉੱਥੇ ਹੀ ਬੱਚਿਆਂ ਦੀ ਸੇਫਟੀ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ ਹੈ। ਤਾਂ ਹੁਣ ਦੇਰ ਕਿਸ ਗੱਲ ਦੀ, ਤਾਂ ਹੋਰ ਵਾਟਰ ਪਾਰਕ ਛੱਡੋ, ਅੱਜ ਹੀ ਪਹੁੰਚੋ ਦਾ ਵਿੰਟੇਜ, ਬਰਨਾਲਾ ਬਠਿੰਡਾ ਟੀ ਪੁਆਇੰਟ, ਸੰਗਰੂਰ ਹਾਈਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸ਼ੇਅਰ ਕਰਨ ਵਾਲੇ ਨੂੰ ਖਾਸ ਆਫਰ ਦਿੱਤੀ ਜਾਵੇਗੀ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨ ਵਾਲੇ ਨੂੰ ਵਿਸ਼ੇਸ਼ ਤੌਰ ਤੇ ਹੈ ਜਿਹੜਾ ਆਫਰ ਦਿੱਤੀ ਜਾਵੇਗੀ। ਤਾਂ ਅੱਜ ਹੀ ਪਹੁੰਚੋ ਅਤੇ ਪਾਓ ਗਰਮੀ ਤੋਂ ਰਾਹਤ, ਲਓ ਵੱਡੇ ਪੂਲ ਦਾ ਆਨੰਦ ਸਸਤੇ ਰੇਟਾਂ ਵਿੱਚ।